ਸਤਿ ਸ੍ਰੀ ਅਕਾਲ ਬਾਈ।
ਕਿਵੇਂ ਹੋ ਬਾਈ?
ਠੀਕ ਹੈ ਬਾਈ, ਹੋਰ ਤੁਸੀਂ ਠੀਕ ਹੋ?
ਹਾਂ ਭੈਣੇ, ਹਾਂ ਠੀਕ ਹੈ। ਕੀ ਬਣਾਈ ਜਾਂਦੇ ਹੋ?
ਬਸ ਭਰਾਵਾ, ਆਹ ਇੱਟਾਂ ਰੋੜੇ ਕਰੀ ਜਾਂਦੀ ਹੈਗੀ ਲੋਟ।
ਅੱਛਾ, ਕਰ ਹੀ ਲਈਆਂ ਸਾਫ ਇੱਟਾਂ ਹੈ?
ਹਾਂ।
ਬੜੇ ਦਿਨਾਂ ਤੋਂ ਫੋਨ ਕਰਦੀ ਸੀ ਬਾਈ ਤੁਸੀਂ।
ਹੋਰ ਬਾਈ ਕੀ ਕਰਾਂ, ਮੈਂ ਕਿਹਾ ਬਾਈ ਨੂੰ ਫੋਨ ਕਰ ਲੈਨੇ ਚੱਲ।
ਹੂੰ, ਮੇਰਾ ਨੰਬਰ ਕਿੱਥੋਂ ਲੈ ਲਿਆ ਪਹਿਲਾਂ ਤਾਂ ਇਹ ਦੱਸੋ।
ਤੇ ਬਾਈ ਤੈਨੂੰ ਪਤਾ ਹੀ ਨੰਬਰ ਦੇਣ ਵਾਲੇ ਹੋਰ ਵਾਧੂ ਹੁੰਦੇ ਹੈਗੇ।
ਅੱਛਾ, ਕੋਈ ਬਾਈ ਮੇਰਾ ਨੰਬਰ ਦੇ ਗਿਆ ਹੈ?
ਹਾਂ।
ਕੀ ਕਹਿੰਦਾ?
ਤੇ ਉਹ ਕਹਿੰਦਾ ਬਾਈ ਨੂੰ ਫੋਨ ਕਰ ਲਓ, ਕਹਿੰਦਾ ਕਿ ਬਾਈ ਕਹਿੰਦਾ ਤੁਹਾਡੀ ਸਹਾਇਤਾ ਦਵਾ ਦੂਗਾ ਤੁਹਾਨੂੰ।
ਹੂੰ।
ਤੇ ਫਿਰ ਬਾਈ ਤੈਨੂੰ ਫੋਨ ਕਰ ਲਿਆ।
ਬਾਹਲੇ ਫੋਨ ਕੀਤੇ ਬਾਈ ਭੈਣ ਨੂੰ, ਹਾਲਾਂਕਿ ਆਪਾਂ ਕੋਈ ਸਹਾਇਤਾ ਕਰਨ ਦੇ ਐਡੇ ਹੈ ਨਹੀਂਗੇ ਕਿਸੇ ਦੀ ਸਹਾਇਤਾ ਕਰ ਸਕੀਏ। ਵਾਹਿਗੁਰੂ ਹੈਗਾ ਪ੍ਰਮਾਤਮਾ ਸਹਾਇਤਾ ਕਰਨ ਵਾਲਾ, ਤੇ ਬਹੁਤ ਸਾਰੇ ਸਾਡੇ ਦਾਨੀ ਸੱਜਣ ਭਰਾ ਪੰਜਾਬੀ ਲੋਕ ਬਥੇਰੇ ਬੈਠੇ ਨੇ ਕਿਸੇ ਬਾਂਹ ਫੜਨ ਵਾਲੇ।
ਜਾ ਕਰ ਵੀਰ ਪਾਣੀ ਲੈ ਕੇ ਬਾਈ ਵਾਸਤੇ, ਬਾਈ ਆਇਆ ਹੈਗਾ।
ਕੋਈ ਨਹੀਂ, ਕੋਈ ਨਹੀਂ। ਤੇ ਦੇਖ ਸਕਦੇ ਹੋ ਇਹ ਭੈਣ ਬਹੁਤ ਟਾਈਮ ਤੋਂ ਫੋਨ ਕਰਦੀ ਸੀਗੀ ਕਿ ਬਾਈ ਤੇਰੀਆਂ ਵੀਡੀਓ ਦੇਖਦੇ ਹੁੰਦੇ ਆ, ਕੋਈ ਨੰਬਰ ਫੜਾ ਗਿਆ, ਮੇਰਾ ਕਾਰਡ ਫੜਾ ਗਿਆ ਕਿ ਉਹ ਬਾਈ ਆਊਗਾ ਇੱਥੇ ਵੀਡੀਓ ਪਾ ਜਾਊਗਾ, ਕਿਉਂਕਿ ਜੋਗੇ ਵਾਲੇ ਆਉਂਦੇ ਹੁੰਦੇ ਸੀ। ਜੋਗੇ ਵਾਲਾ ਇੱਥੋਂ ਪਿੰਡ ਨੇੜੇ ਪੈਂਦਾ, ਪਿੰਡ ਰੁਲਦੂ ਪੰਨੀ ਵਾਲਾ ਜੀ ਇਹ। ਤੇ ਜੋਗੇ ਵਾਲੇ ਹੁਣ ਆ ਨਹੀਂ ਹੁੰਦਾ ਸੀ, ਕਾਫੀ ਟਾਈਮ ਹੋ ਗਿਆ, ਫਿਰ ਵੀ ਭੈਣ ਰੈਗੂਲਰ ਫੋਨ ਕਰਦੀ ਸੀਗੀ। ਅੱਜ ਭੈਣ ਦੇ ਕੋਲੇ ਆਏ ਆ ਚੱਲ ਕੇ, ਆਹ ਭੈਣ ਦਾ ਘਰ ਹੈ ਜੀ, ਤੇ ਗੱਲਬਾਤ ਕਰਾਂਗੇ। ਆਜਾ ਭੈਣੇ, ਖੜੀ ਹੋ ਕੇ ਉੱਥੇ ਗੱਲਬਾਤ ਦੱਸ ਸਾਨੂੰ ਕੀ ਗੱਲ ਹੋਈ ਆ, ਕਿਵੇਂ ਕਦੋਂ ਡਿੱਗਿਆ ਸੀਗਾ ਇਹ?
ਇਹ ਤਾਂ ਭਰਾਵਾ ਜਦੋਂ ਮੀਂਹ ਆਇਆ ਸੀਗਾ ਉਦੋਂ ਹੀ ਡਿੱਗਿਆ ਸੀਗਾ।
ਅੱਛਾ, ਕਿੰਨੇ ਕੁ ਦਿਨ ਹੋ ਗਏ?
ਤੇ ਉਹ ਤਾਂ ਜਦੋਂ ਮੀਂਹ ਜੇ ਪਏ ਆ ਨਾ ਉਦੋਂ ਡਿੱਗਿਆ ਹੈਗਾ।
ਅੱਛਾ, ਤੇ ਇਹ ਇੱਕ ਉਹ ਕੋਠਾ ਤੁਹਾਡਾ ਹੈ ਨਾ?
ਹਾਂ। ਹਾਂ ਬਾਈ, ਇੱਕ ਉਹ ਕੋਠਾ ਹੈ।
ਹਾਂ, ਤੇ ਚਲੋ ਕੋਈ ਨਹੀਂ ਭੈਣੇ, ਵਾਹਿਗੁਰੂ ਜੇ ਤੁਸੀਂ ਮੈਨੂੰ ਬੁਲਾਇਆ ਹੀ ਹੈ ਤਾਂ ਬਥੇਰੇ ਆਪਣੇ ਦਾਨੀ ਸੱਜਣ ਹੈਗੇ ਨੇ ਜਿਹੜੇ ਆਪਣੀ ਤੁਹਾਡੀ ਹੈਲਪ ਕੋਈ ਮਦਦ ਕਰ ਦੇਣਗੇ ਆਪਣੀ ਵੀਡੀਓ ਦੇਖ ਕੇ। ਜੇ ਇਸ ਪਿੰਡ ਦੇ ਲਾਗੇ ਛਾਗੇ ਬਹੁਤ ਹੋਣਗੇ ਜਿਹੜੇ ਤੁਹਾਡੀ ਬਾਂਹ ਫੜ ਸਕਦੇ ਹੈਗੇ, ਮਤਲਬ ਥੋੜ੍ਹਾ ਬਹੁਤਾ ਆਸਰਾ ਲਾ ਕੇ ਤੁਹਾਨੂੰ ਜਿੰਨੀ ਕੁ ਬਣਦੀ ਕੀ ਮਦਦ ਦੀ ਕੀ ਮੰਗ ਕਰਦੇ ਹੋ, ਤੁਹਾਨੂੰ ਕੀ ਚਾਹੀਦਾ?
ਭਰਾਵਾ ਨਾ ਤਾਂ ਮੇਰੀ ਪੈਨਸ਼ਨ ਵੱਜੀ ਹੈਗੀ।
ਹਾਂ।
ਤੇ ਨਾ ਹੁਣ ਸਾਡੇ ਘਰ ਕਮਾਉਣ ਵਾਲਾ ਕੋਈ ਹੈਗਾ ਗਾ, ਮੈਂ ਅੰਗਹੀਣ ਹੈਗੀ।
ਹੂੰ, ਬੱਚੇ ਕਿੰਨੇ ਆ?
ਬੱਚੇ ਦੋ ਹੈ ਬਾਈ।
ਕਿਹੜੀ ਕਲਾਸ 'ਚ ਪੜ੍ਹਦਾ ਮੁੰਡਾ? ਉਰੇ ਕਾਕੇ, ਕਿਹੜੀ ਕਲਾਸ 'ਚ ਪੜ੍ਹਦਾ ਤੂੰ? ਸੱਤਵੀਂ 'ਚ ਪੜ੍ਹਦਾ।
ਹਾਂ, ਸੱਤਵੀਂ ਚ ਇੱਕ ਤਾਂ, ਇੱਕ ਛੇਵੀਂ ਚ ਹੈ।
ਦੋਨੇ ਮੁੰਡੇ ਆ ਜੀ?
ਹਾਂ, ਦੋਨੇ ਮੁੰਡੇ ਹੀ ਆ ਬਾਈ।
ਚਲੋ ਕੋਈ ਨਹੀਂ ਜੀ, ਵਾਹਿਗੁਰੂ ਕਰੇ ਪੜ੍ਹਨ ਇਹ, ਤਰੱਕੀਆਂ ਕਰਨਗੇ। ਸੋ ਕੋਈ ਗੱਲ ਨਹੀਂ, ਇਹਨਾਂ ਦੀ ਫੀਸ ਵਰਦੀਆਂ ਦੀ ਜਾਂ ਤੁਹਾਡੀ ਪੈਨਸ਼ਨ ਦੀ ਆਪਾਂ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਨਾਲ ਗੱਲ ਕਰਦੇ ਹਾਂ ਵੀ ਪੈਨਸ਼ਨ ਕਿਉਂ ਨਹੀਂ ਵੱਜ ਰਹੀ ਇਹਨਾਂ ਦੀ। ਸਰਪੰਚ ਸਾਹਿਬ ਨੂੰ ਪੁੱਛਿਆ ਤੁਸੀਂ ਵੀ ਸਾਡੀ ਪੈਨਸ਼ਨ ਲਵਾ ਦਿਓ?
ਬਾਈ ਉਹ ਤਾਂ ਕਹਿ ਦਿੰਦਾ ਵੀ ਬਣਾਵਾਂਗੇ ਬਣਾਵਾਂਗੇ, ਉਹ ਤਾਂ ਐਂ ਕਹਿਣ ਲੱਗ ਜਾਂਦਾ ਜਦੋਂ ਕਿਤੇ ਵੀ ਟੱਕਰਦਾ ਹੈਗਾ।
ਵੋਟ ਬਣੀ ਹੈ ਤੁਹਾਡੀ?
ਹਾਂ, ਵੋਟ ਬਣੀ ਹੈਗੀ ਬਈ। ਵੋਟਾਂ ਤਾਂ ਵੋਟਾਂ ਵੇਲੇ ਮੰਗਣ ਆ ਜਾਂਦੇ ਹੈਗੇ, ਉਦੋਂ ਤਾਂ ਬੜੇ ਪਿਆਰ ਨਾਲ ਬੋਲਦੇ, ਕਹਿ ਦਿੰਦੇ ਵੋਟਾਂ ਦਿਓ ਵੋਟਾਂ ਦਿਓ।
ਹੂੰ।
ਤੇ ਜਦੋਂ ਵੋਟਾਂ ਪਾ ਦਿੰਦੇ ਉਦੋਂ ਕੋਈ ਨਹੀਂ ਦਵਾਲ ਹੈਗਾ।
ਹੂੰ। ਬਹਿ ਜਾਓ, ਬਹਿ ਜਾਓ ਭੈਣੇ, ਕੁਰਸੀ 'ਤੇ ਬਹਿ ਜਾਓ।
ਆਹ ਵੀ ਛੱਤ ਤੁਹਾਡੀ ਬਾਲਿਆਂ ਦੀ ਕੋਈ ਹੈ, ਹਨਾ?
ਹਾਂ ਬਈ, ਆ ਵੀ ਛੱਤ ਵਾਲੀ।
ਇਹ ਵੀ ਖਸਤਾ ਹਾਲਤ ਦੇ ਵਿੱਚ ਹੀ ਹੈ ਇਹਨਾਂ ਦੀ ਛੱਤ, ਤੁਸੀਂ ਦੇਖ ਸਕਦੇ ਹੋ।
ਇਹ ਵੀ ਡਿੱਗਣ ਵਾਲੀ ਹੈ ਬਸ।
ਇਹ ਵਿਚਾਰੀ ਦਾ ਸਮਾਨ ਹੈ, ਥੋੜ੍ਹਾ ਬਹੁਤਾ ਪਿਆ ਹੋਇਆ ਇੱਥੇ। ਤੇ ਬਾਈ ਜੀ ਜ਼ਰੂਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਤੇ ਇਹ ਭੈਣ ਕਹਿੰਦੀ ਮੇਰੀ ਇੱਕ ਪੈਨਸ਼ਨ ਹੀ ਲੱਗ ਜਾਵੇ, ਤੇ ਜੇ ਤੁਸੀਂ ਕਹਿੰਦੇ ਇੱਥੇ ਬੱਕਰੀਆਂ ਮੱਝਾਂ ਦਾ ਕਿਤੇ ਮੇਲਾ ਲਾਉਂਦੇ ਹੋ ਤਾਂ ਉੱਥੇ ਮੇਰੀ ਦੁਕਾਨ ਲੱਗ ਜਾਵੇ। ਸੋ ਭੈਣ ਕਹਿੰਦੀ ਡਾਕਟਰ ਬਲਵਿੰਦਰ ਮਾਨ ਦਾ ਮੈਂ ਸੁਣਿਆ ਸੀਗਾ ਕਿ ਉਹਨਾਂ ਦੀ ਮੰਡੀ ਦੇ ਉੱਤੇ ਤੁੰਗ ਵਾਲੀ ਲੋਕਾਂ ਦੀ ਹੈਲਪ ਹੁੰਦੀ ਹੈ, ਹੁਣ ਉਹ ਇੱਧਰ ਆਏ ਹੋਏ ਨੇ ਸਾਡੇ ਏਰੀਏ 'ਚ ਤੇ ਮੇਰੀ ਵੀ ਹੈਲਪ ਹੋਊਗੀ। ਸੋ ਮੈਂ ਉਮੀਦ ਕਰਦਾ ਇੱਧਰ ਹੀ ਬਹੁਤ ਸਾਰੇ ਡਾਕਟਰ ਬਲਵਿੰਦਰ ਸਿੰਘ ਮਾਨ ਹੋਣਗੇ, ਤੇ ਬਲਵਿੰਦਰ ਸਿੰਘ ਮਾਨ ਹੋਰਾਂ ਨੂੰ ਬੇਨਤੀ ਕਰੂੰਗਾ, ਸਾਰੇ ਬੱਕਰੀ ਪਾਲਕ ਭਰਾਵਾਂ ਨੂੰ ਬੇਨਤੀ ਕਰੂੰਗਾ, ਜਿਹੜੇ ਵੀ ਮੇਰਾ ਵੀਰ ਵੀਡੀਓ ਦੇਖਦਾ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ 20,000 ਦੇ ਲਗਭਗ ਫੋਲੋਵਰ ਨੇ ਆਪਣੇ। ਜੇ ਤਿਲ ਫੁੱਲ 10, 20, 50 ਰੁਪਏ ਵੀ ਭੈਣ ਨਾਲ ਆਪਾਂ ਇਹਦਾ ਯੋਗਦਾਨ ਦੇਣ ਤਾਂ ਆਪਾਂ ਵਿਚਾਰੀ ਦਾ ਪੁੰਨ ਵਾਲਾ ਕੰਮ ਆ। ਸੋ ਅੱਛਾ ਭੈਣੇ, ਪੈਨਸ਼ਨ ਤੇਰੀ ਵੱਜੀ ਨਹੀਂ ਹੈਗੀ, ਪੈਨਸ਼ਨ ਦੀ ਮੰਗ ਕਰਦੇ ਹੋ ਇੱਕ ਤਾਂ?
ਹਾਂ ਬਈ, ਨਾ ਤਾਂ ਮੇਰੀ ਪੈਨਸ਼ਨ ਵੱਜੀ ਹੈ, ਨਾ ਸਾਡੇ ਘਰੇ ਕੋਈ ਕਮਾਉਣ ਵਾਲਾ ਹੈ ਨਹੀਂਗਾ। ਵੀ ਜੇ ਕੋਈ ਕਮਾਉਣ ਵਾਲਾ ਹੋਵੇ ਫਿਰ ਵੀ ਦੋ ਜਵਾਕ ਹੈ ਮੇਰੇ।
ਤੈਨੂੰ ਕੋਈ ਸੱਜਣ ਕੋਈ ਮਾੜੀ ਮੋਟੀ ਦੁਕਾਨਦਾਰੀ ਕਰਵਾ ਦੇਵੇ ਤਾਂ ਕਰ ਲਓਗੇ ਕਿਸੇ ਦੀ?
ਨਹੀਂ, ਕਰ ਲਾਂਗੇ ਬਈ, ਘਰੇ ਕਰ ਲੂ, ਘਰੇ ਹੀ ਕਰਾਂਗੇ ਫਿਰ, ਛੋਟੇ ਆ ਨਾ ਜਵਾਕ ਫਿਰ।
ਹਾਂ ਹਾਂ, ਇੱਥੇ ਹੀ ਘਰੇ ਕੋਈ ਪਿੰਡ 'ਚ ਹੀ ਮਾੜਾ ਮੋਟਾ ਸਮਾਨ ਸਮੂਨ ਹੈ ਨਾ, ਦੁਕਾਨਦਾਰੀ ਹੋ ਜੇ ਤੁਹਾਡੀ ਕੋਈ।
ਹਾਂ ਹਾਂ, ਪਿੰਡ 'ਚ ਤਾਂ ਕਰ ਲਾਂਗੇ।
ਹਾਂ
ਤੇ ਫਿਰ ਬਾਹਰ ਤਾਂ ਔਖਾ ਹੋ ਜਾਂਦਾ ਬਈ ਜਵਾਕਾਂ ਨੂੰ ਛੱਡ ਕੇ ਹਨ।
ਹਾਂ, ਤੁਹਾਨੂੰ ਆਪ ਨੂੰ ਵੀ ਤੁਰਨਾ ਫਿਰਨਾ ਔਖਾ ਹੈਗਾ ਹੈ ਨਾ।
ਹਾਂ।
ਹਾਂ ਦੋਸਤੋ, ਬਹੁਤ ਔਖਾ ਹੈਗਾ ਭੈਣ ਨੂੰ ਤੁਰਨਾ ਫਿਰਨਾ। ਛੱਤ ਵਿਚਾਰੀ ਦੀ ਡਿੱਗ ਪਈ, ਇੱਕ ਇੱਕ ਡਿੱਗਣ ਵਾਲੀ ਹੋਈ ਹੈ। ਤੁਸੀਂ ਦੇਖ ਸਕਦੇ ਹੋ, ਸ਼ਾਰਟ ਦੇ ਵਿੱਚ ਵੀ ਲਾ ਦਾਂਗੇ ਬੀਬੀ ਦਾ ਸਾਰਾ ਸਿਸਟਮ, ਤੇ ਨੰਬਰ ਵੀ ਲਾਵਾਂਗੇ, ਤੇ ਪਿੰਡ ਦੇ ਮੋਹਤਬਰ ਬੰਦਿਆਂ ਦੇ ਵੀ ਨੰਬਰ, ਫੋਨ ਨੰਬਰ ਲਾਵਾਂਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਕਿਉਂ ਪੈਨਸ਼ਨ ਨਹੀਂ ਵੱਜ ਰਹੀ, ਉਹ ਵੀ ਤੁਹਾਨੂੰ ਦੱਸਦੇ ਹਾਂ। ਧੰਨਵਾਦ। ਨੇ ਬੰਟੀ ਸਰਪੰਚ ਸਾਹਿਬ ਨਾਲ ਗੱਲ ਕੀਤੀ ਆ, ਉਹ ਵੀ ਕਹਿੰਦੇ ਪਤਾ ਨਹੀਂ ਕੀ ਚੱਕਰ ਹੈ ਵੀ ਇਹਨਾਂ ਦੀ ਕਿਉਂ ਨਹੀਂ ਪੈਨਸ਼ਨ ਲੱਗ ਰਹੀ। ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈਗਾ, ਕਹਿੰਦੇ ਅਸੀਂ ਪੈਨਸ਼ਨ ਵਾਸਤੇ ਅਸੀਂ ਭੱਜ ਦੌੜ ਕਰਦੇ ਹਾਂ, ਤੇ ਵੈਸੇ ਵੀ ਲੋੜਵੰਦ ਹੈ, ਕਹਿੰਦੇ ਬਹੁਤ ਗਰੀਬ ਪਰਿਵਾਰ ਆ। ਕਹਿੰਦੇ ਸੋਸ਼ਲ ਮੀਡੀਆ 'ਤੇ ਵੀ ਲੋਕਾਂ ਨੂੰ ਬਾਹਰ ਨੇ ਮਲੋਟ ਗਏ ਹੋਏ ਨੇ ਸਰਪੰਚ ਸਾਹਿਬ, ਜੇ ਉਹ ਹੁੰਦੇ ਤਾਂ ਵੀਡੀਓ ਦੇ ਵਿੱਚ ਆ ਕੇ ਉਹਨਾਂ ਨੇ ਬੇਨਤੀ ਕਰਨੀ ਸੀ ਇਸ ਪਿੰਡ ਦੇ ਨਗਰ ਖੜੇ ਨੂੰ ਵੀ, ਤੇ ਹੋਰ ਵੀ ਜਿਹੜਾ ਕੋਈ ਦਾਨੀ ਸੱਜਣ ਆਪਣੀ ਵੀਡੀਓ ਦੇਖ ਰਿਹਾ ਹੈਗਾ ਉਹ ਜ਼ਰੂਰ ਪਹੁੰਚਣਗੇ। ਹੌਸਲਾ ਰੱਖਿਓ ਭੈਣੇ, ਵਾਹਿਗੁਰੂ 'ਤੇ ਭਰੋਸਾ ਰੱਖੋ।
ਭਰਾਵਾ ਕੀ ਕਰਾਂ ਫਿਰ, ਤੁਹਾਨੂੰ ਪਤਾ ਵੀ ਮਜਬੂਰੀ ਹੁੰਦੀ ਹੈਗੀ, ਦੋ ਜਵਾਕ ਹੈਗੇ, ਮੇਰੇ ਘਰ ਵਾਲਾ ਤਾਂ ਵੀ ਤੁਹਾਨੂੰ ਪਤਾ ਹੀ ਹੈਗਾ ਹੈਂ।
ਹੂੰ ਹੂੰ
ਤੇ ਭਰਾਵਾ ਘਰ ਦਾ ਗੁਜ਼ਾਰਾ ਮਸਾਂ ਹੀ ਚੱਲਦਾ ਗਾ, ਹੁਣ ਆਹ ਦੋ ਡਿੱਗ ਗਿਆ, ਇਹਨਾਂ ਦਾ ਔਖਾ ਹੋ ਰਿਹਾ ਹੈਗਾ।
ਹੂੰ ਹੂੰ ਚਲੋ ਕੋਈ ਨਾ ਜੀ, ਵਾਹਿਗੁਰੂ 'ਤੇ ਰੱਖੋ ਭਰੋਸਾ, ਤੇ ਜ਼ਰੂਰ ਪਿੰਡ ਦੇ ਸਰਪੰਚ ਸਾਹਿਬ ਨੇ ਵੀ ਆਪਾਂ ਨੂੰ ਵਿਸ਼ਵਾਸ ਦਿਵਾਇਆ ਹੈਗਾ, ਉਹ ਵੀ ਆਉਣਗੇ ਤੁਹਾਡੇ ਕੋਲੇ, ਗੇੜਾ ਮਾਰ ਕੇ ਜਾਣਗੇ। ਮੈਂ ਫੋਨ ਕੀਤਾ ਹੈਗਾ, ਉਹ ਮਲੋਟ ਗਏ ਹੋਏ ਨੇ, ਜਦੋਂ ਵੀ ਆਉਂਦੇ ਆ ਤੁਹਾਡੀ ਪੈਨਸ਼ਨ ਦਾ ਉਹ ਪੜਤਾਲ ਕਰਨਗੇ। ਬਾਕੀ ਹੋਰ ਵੀ ਕੋਈ ਅਫਸਰ ਮੁਲਾਜ਼ਮ ਜਿਹੜੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਜਿਨ੍ਹਾਂ ਨੂੰ ਪੈਨਸ਼ਨਾਂ ਬਾਰੇ ਨੌਲੇਜ ਹੈਗੀ, ਜਿਹੜੇ ਪੈਨਸ਼ਨ ਬੰਨ੍ਹਦੇ ਨੇ ਵੀਰ, ਕਈ ਔਨਲਾਈਨ ਕੰਮ ਕਰਦੇ ਨੇ, ਕੋਈ ਨਾ ਕੋਈ ਜ਼ਰੂਰ ਤੁਹਾਡੀ ਮਦਦ ਕਰੂਗਾ, ਮੈਨੂੰ ਪੂਰਾ ਭਰੋਸਾ ਜੀ।
ਚਲੋ ਭਰਾਵਾ ਤੁਹਾਡਾ ਧੰਨਵਾਦ ਹੈ ਜੇ ਤੁਸੀਂ ਕੰਮ ਕਰਾ ਦੋ, ਮੈਂ ਤਾਂ ਇਹੀ ਕਹਿੰਦੀ ਹੈਗੀ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਸਭ ਕੁਛ ਠੀਕ ਹੋ ਜਾਊ।